ਅੱਛਾ ਜੀ, ਅਹ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੀ ਪ੍ਰੈਸ ਬਰੀਫਿੰਗ ਹੈਗੀ ਹੈ, ਜਿਵੇਂ ਕਿ ਤੁਸੀਂ ਸਾਰੇ ਜਾਣੂ ਹੋ, ਪਿਛਲੇ ਕੁਝ ਸਮੇਂ ਦੀਆਂ ਨਾ ਇੱਕ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ, ਜਿਹਨੂੰ ਕਹਿੰਦੇ ਦਬਵੀਂ ਜ਼ਬਾਨ 'ਚ ਸ਼ਿਕਾਇਤਾਂ ਮਿਲ ਰਹੀਆਂ ਸੀ ਵੀ ਰਾਤ ਸਮੇਂ ਇੱਕ ਸਟੇਸ਼ਨ ਦੇ ਆਸੇ-ਪਾਸੇ ਦੇ ਏਰੀਆ 'ਚ ਇੱਕ ਗਰੋਹ ਜਿਹੜਾ ਐਕਟਿਵ ਹੈ, ਜਿਹਦੇ 'ਚ ਕੁਝ ਲੇਡੀਜ਼ ਸ਼ਾਮਲ ਹੈ, ਜਿਹੜੀਆਂ ਕਿ ਜਿਹੜੇ ਰਾਤ ਨੂੰ ਸਫ਼ਰ ਕਰਦੇ ਆ ਟ੍ਰੇਨਾਂ ਤੇ, ਜਿਹੜੇ ਯਾਤਰੀ ਆਉਂਦੇ ਆ ਤੇ ਇਕੱਲੇ ਕਹਿ ਰਹੇ ਹੁੰਦੇ ਆ, ਉਹਨਾਂ ਨੂੰ ਇੱਕ ਹਨੀ ਟਰੈਪ ਚ ਆਪਦੇ ਚ ਫਸਾ ਕੇ, ਉਹਨਾਂ ਦੇ ਅਮ, ਉਹਨਾਂ ਨੂੰ ਇਸ਼ਾਰੇ ਕਰਕੇ ਜਾਂ ਉਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰਕੇ ਤੇ ਉਹਨਾਂ ਨੂੰ ਆਪਦੇ ਪਿਆਰ ਜਾਲ ਚ ਫਸਾ ਕੇ ਕਿਸੇ ਸੁਨਸਾਨ ਜਗ੍ਹਾ ਤੇ ਲੈ ਜਾਂਦੇ ਆ। ਤੇ ਇੱਕ ਜਿਹੜਾ ਇਹਨਾਂ ਦੇ ਸਾਥੀ ਹੈ ਪਿੱਛੇ, ਉਹ ਇੱਕ ਈ ਆਟੋ ਰਿਕਸ਼ੇ 'ਚ ਹੁੰਦੇ ਆ। ਉਹ ਮੁੜ ਕੇ ਜਾ ਕੇ ਤੇ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਓਵਰਪਾਵਰ ਕਰ ਲੈਂਦੇ ਆ, ਉਹਨਾਂ ਨੂੰ ਬਲੈਕਮੇਲ ਕਰਦੇ ਆ ਤੇ ਉਹਨਾਂ ਕੋਲੋਂ ਨਗਦੀ ਤੇ ਹੋਰ ਕੀਮਤੀ ਸਮਾਨ ਖੋਹ ਲੈਂਦੇ ਆ। ਇਹਦੇ ਇੱਕ ਤਾਂ ਜ- ਜਿਹੜਾ ਸਮਾਜਿਕ ਅਹ, ਆਪਣੇ ਜਿਹੜਾ ਸਮਾਜ ਦਾ ਤਾਣਾ ਬਾਣਾ ਹੈ, ਉਹਦੇ ਕਰਕੇ ਸ਼ਿਕਾਇਤੀ ਸਾਡੇ ਸਾਹਮਣੇ ਨਹੀਂ ਸੀ ਆਉਂਦਾ, ਪਰ ਖਬਰਾਂ ਸਾਨੂੰ ਮਿਲ ਰਹੀਆਂ ਸੀਗੀਆਂ। ਇਹਦੇ ਤੇ ਸੂ ਮੋਟੋ ਲੈਂਦੇ ਹੋਏ ਆਪਣਾ ਐਸਐਚਓ ਕੋਤਵਾਲੀ ਨੇ ਮੁਕੱਦਮਾ ਨੰਬਰ ਚੌਦਾਂ ਮਿਤੀ ਬਾਈ ਇੱਕ ਛੱਬੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ, ਇੱਕ ਸੌ ਗਿਆਰਾਂ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ ਬੀਐਨਐਸ ਥਾਣਾ ਕੋਤਵਾਲੀ ਵਿਖੇ ਦਰਜ ਰਜਿਸਟਰ ਕੀਤਾ ਤੇ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਇਹਦੀ ਅਹ, ਇਹਨਾਂ ਦੀ ਭਾਲ ਸ਼ੁਰੂ ਕੀਤੀ ਗਈ। ਤੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਆਈਪੀਐਸ ਦੀ ਗਾਈਡਲਾਈਨਸ ਦੇ ਕੰਮ ਕਰਦੇ ਹੋਏ ਸਾਡੀਆਂ ਟੀਮਾਂ ਨੇ ਸੀਸੀਟੀਵੀ ਕੈਮਰੇ ਖੰਗਾਲੇ ਤੇ ਹੋਰ ਇਨਵੈਸਟੀਗੇਸ਼ਨ ਕਰਕੇ ਤੇ ਇਹਦੇ 'ਚ ਸਾਨੂੰ ਸਫਲਤਾ ਮਿਲੀ, ਜਿਹਦੇ 'ਚ ਤਿੰਨ ਮੇਲ ਤੇ ਚਾਰ ਫੀਮੇਲ ਅਸੀਂ ਦੋਸ਼ੀ ਅਰੈਸਟ ਕੀਤੇ ਤੇ ਇਹਨਾਂ ਦੇ ਬ- ਕੋਲੋਂ ਇੱਕ ਆਟੋ ਰਿਕਸ਼ਾ ਵੀ ਬਰਾਮਦ ਹੋਇਆ। ਜਿਹੜਾ ਈ ਆਟੋ ਹੈ, ਉਹਦਾ ਨੰਬਰ ਹੈਗਾ P B zero three B U two five six nine। ਤੇ ਇਹਨਾਂ ਸੱਤਾਂ ਹੀ ਲੋਕਾਂ ਦੀ ਅਰੈਸਟ ਪਾ ਲਈ ਹੈ, ਜਿਨ੍ਹਾਂ ਨੂੰ ਅਸ- ਅੱਜ ਪੇਸ਼ ਕਰਕੇ ਤੇ ਅਸੀਂ ਇਹਨਾਂ ਨੂੰ ਪੁਲਿਸ ਰਿਮਾਂਡ ਤੇ ਲਿਆਂਦਾ ਹੈ।
ਸਰ, ਉਹਨਾਂ ਨੂੰ ਲੁੱਟਦੇ ਸੀ ਜਾਂ ਪੈਸੇ ਲੈਂਦੇ ਸੀ, ਕੀ ਕਰਦੇ ਸੀ?
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਬਲੈਕਮੇਲ ਕਰਦੇ ਸੀ। ਇਹ ਆਪਦੇ ਹਨੀ ਟਰੈਪ 'ਚ ਉਹਨੂੰ ਅਹ, ਫਸਾ ਲੈਂਦੇ ਸੀ।